ਨੂੰ ਨੀਹਾਂ ਵਿੱਚ ਚਿਣਾ ਕੇ, ਬਾਜਾਂ ਵਾਲੇ ਦੇ ਸਿੰਗ ਮਰਾ ਕੇ। ਪਾ ਨੀ ਸਕਦਾ ਤੂੰ ਚੈਨ ਸੂਬਿਆ, ਬਦਲਾ ਮੈਂ ਲੈ ਕੇ ਰਹਿਣਾ, ਹੋ ਜਾ ਤੂੰ ਕਾਇਮ ਸੂਬਿਆ। ਬਦਲਾ ਹੁਣ ਲੈ ਕੇ ਰਹਿਣਾ, ਹੋ ਜਾ ਤੂੰ ਕਾਇਮ ਸੂਬਿਆ। ਚੁਕਾਉਣੀ ਪਵੇਗੀ ਕੀਮਤ ਤੈਨੂੰ ਉਸ ਖੂਨੀ ਕੰਧ ਦੀ, ਇੱਟ ਨਾਲ ਇੱਟ ਖੜਕਾ ਦੇਣੀ ਹੁਣ ਮੈਂ ਵੀ ਸਰਹੰਦ ਦੀ। ਛੱਡਣਾ ਨੀ ਮੰਗਣ ਜੋਗਾ ਤੈਨੂੰ ਮੈਂ ਰਹਿਮ ਸੂਬਿਆ, ਬਦਲਾ ਹੁਣ ਲੈ ਕੇ ਰਹਿਣਾ, ਹੋ ਜਾ ਤੂੰ ਕਾਇਮ ਸੂਬਿਆ। ਸਹੁੰ ਚੁੱਕ ਕੇ ਹਾਂ ਮੈਂ ਤੁਰਿਆ ਬੰਦਾ ਗੁਰੂ ਗੋਬਿੰਦ ਦਾ, ਪਾਪਾਂ ਦਾ ਝੰਡਾ ਹਿਲਾ ਕੇ ਰੱਖਣਾ, ਵੇਖੀਂ ਹੁਣ ਰੰਗ ਪੰਥ ਦਾ। ਤਿੱਖੀ ਐ ਮਾਰ ਅਸਾਡੀ, ਹੋਣੀ ਨੀ ਸਹਿਣ ਸੂਬਿਆ। ਬਦਲਾ।